ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ 3900 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਕਿਲੋਈ ਤੋਂ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਹੁੱਡਾ ਲੀਡ ਤੇ ਅੱਗੇ ਚੱਲ ਰਹੇ ਨੇ। ਅਟੇਲੀ ਤੋਂ ਬਹੁਜਨ ਸਮਾਜ ਪਾਰਟੀ ਦੇ ਅਟਰ ਲਾਲ ਅੱਗੇ ਚੱਲ ਰਹੇ ਨੇ ਅਤੇ ਬੀਜੇਪੀ ਦੀ ਆਰਤੀ ਸਿੰਘ ਰਾਓ 4500 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸਿਰਸਾ ਤੋਂ ਕਾਂਗਰਸ ਦੇ ਗੋਕੁਲ ਸੇਤੀਆ 600 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਦਮਪੁਰ ਤੋਂ ਬੀਜੇਪੀ ਦੇ ਭਾਵਿਆ ਬਿਸ਼ਨੋਈ ਲੀਡ ਤੇ ਅੱਗੇ ਚੱਲ ਰਹੇ ਨੇ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਅੱਗੇ ਚੱਲ ਰਹੇ ਨੇ। ਉਚਾਨਾ ਕਲਾਂ ਤੋਂ ਕਾਂਗਰਸ ਦੇ ਬ੍ਰਿਜੇਂਦਰਾ ਸਿੰਘ 4000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੁਸ਼ਯੰਤ ਚੌਟਾਲਾ 17,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੋਸ਼ਮ ਤੋਂ ਬੀਜੇਪੀ ਦੀ ਸ਼ਰੂਤੀ ਚੌਧਰੀ ਲੀਡ ਤੇ ਚੱਲ ਰਹੀ ਹੈ। ਜੁਲਾਨਾ ਤੋਂ ਕਾਂਗਰਸ ਦੀ ਵਿਨੇਸ਼ ਫੋਗਾਟ ਲੀਡ ਤੇ ਚੱਲ ਰਹੀ ਹੈ ਅਤੇ ਬੀਜੇਪੀ ਦੇ ਯੋਗੇਸ਼ ਕੁਮਾਰ 4100 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਲਾਡਵਾ ਤੋਂ ਬੀਜੇਪੀ ਦੇ ਨਾਇਬ ਸਿੰਘ ਸੈਣੀ ਲੀਡ ਤੇ ਚੱਲ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਮੇਵਾ ਸਿੰਘ 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਿਸਾਰ ਤੋਂ ਆਜ਼ਾਦ